ਕਈ ਸਾਲ ਖਰਾਬ ਨਹੀਂ ਹੋਵੇਗਾ ਇਹ ਮਿਰਚਾਂ ਦਾ ਅਚਾਰ। ਜੇਕਰ ਤੁਸੀਂ ਵੀ ਇਸ ਵਿਧੀ ਨਾਲ ਮਿਰਚਾਂ ਦਾ ਅਚਾਰ ਪਾਓਗੇ ਤਾਂ ਕਦੇ ਉਹ ਖਰਾਬ ਨਹੀਂ ਹੋਏਗਾ। ਹਾਂਜੀ, ਮੈਂ ਇਹ 5 ਕਿਲੋ ਮਿਰਚਾਂ ਲਈਆਂ। ਸਭ ਤੋਂ ਪਹਿਲਾਂ ਨਾ ਇਹ ਮਿਰਚਾਂ ਦੇ ਵਿੱਚ ਇੱਕ ਤਾਂ ਕੱਟ ਲੱਗਦਾ ਹੁੰਦਾ, ਮਤਲਬ ਸਾਰੀ ਮਿਰਚ ਜਿਹੜੀ ਅਲੱਗ-ਅਲੱਗ ਹੁੰਦੀ ਹੈ ਅਤੇ ਇਹਦੀਆਂ ਡੰਡੀਆਂ ਵੀ ਜਿਹੜੀਆਂ ਉਹ ਅਲੱਗ ਹੁੰਦੀਆਂ। ਜਿਵੇਂ ਵੈਸੇ ਆਪਾਂ ਨੋਰਮਲ ਮਿਰਚ ਨੂੰ ਤਲਦੇ ਹਾਂ ਜਾਂ ਸਿੰਪਲ ਜਿਹੜਾ ਅਚਾਰ ਪਾਉਂਦੇ ਹਾਂ ਨਾ, ਥੋੜ੍ਹਾ ਟਾਈਮ ਚੱਲਣ ਵਾਲਾ, ਤਾਂ ਉਹਦੇ ਵਿੱਚ ਤਾਂ ਆਪਾਂ ਡੰਡੀਆਂ ਵੀ ਰੱਖ ਸਕਦੇ ਹੁੰਦੇ ਹਾਂ, ਪਰ ਜਿਹੜੀ ਇਹਦੇ ਵਿੱਚ ਕੀ ਹੁੰਦਾ ਵੀ ਇਸ ਅਚਾਰ ਦੇ ਵਿੱਚ ਡੰਡੀ ਹੈ ਜਿਹੜੀ ਉਹ ਅਲੱਗ ਹੁੰਦੀ ਹੈ। ਡੰਡੀ ਨੂੰ ਵੀ ਆਪਾਂ ਇੱਦਾਂ ਚੰਗੀ ਤਰ੍ਹਾਂ ਉਤਾਰਨਾ ਹੁੰਦਾ ਅਤੇ ਇਹਨੂੰ ਅਲੱਗ-ਅਲੱਗ ਵੀ ਦੋਨੋਂ ਫਾੜੀਆਂ ਕਰ ਲੈਣੀਆਂ ਹੁੰਦੀਆਂ ਮਿਰਚਾਂ ਦੀਆਂ। ਅਤੇ ਹੁਣ ਇਹ ਮੈਂ ਸਾਰੀਆਂ ਡੰਡੀਆਂ ਇਹਨਾਂ ਦੀਆਂ ਲਾਹ ਕੇ ਅਤੇ ਇਹਨਾਂ ਨੂੰ ਆਪਾਂ ਵਾਸ਼ ਕਰ ਰਹੇ ਹਾਂ ਚੰਗੀ ਤਰ੍ਹਾਂ। ਜਿਹੜੀਆਂ ਇਹ ਵਾਸ਼ ਕਰਨੀਆਂ, ਧੋਣੀਆਂ ਬਹੁਤ ਚੰਗੀ ਤਰ੍ਹਾਂ। ਇੱਕ ਇਹਦੇ ਵਿੱਚ ਹੁੰਦਾ ਵੀ ਕਈ ਵਾਰੀ ਆਪਾਂ ਹਾਫ ਕੱਟੀ ਮਿਰਚ ਰੱਖ ਲੈਂਦੇ, ਉਹਦੇ ਵਿੱਚ ਨਾ ਪਾਣੀ ਰਹਿ ਜਾਂਦਾ ਜਦੋਂ ਧੋਣੇ ਆ, ਤਾਂ ਇਹ ਧਿਆਨ ਰਵੇ ਵੀ ਜਿਹੜੀਆਂ ਮਿਰਚਾਂ ਉਹ ਤੁਸੀਂ ਪੂਰੀਆਂ ਸਾਬਤੀਆਂ ਸਾਬਤੀਆਂ ਹੀ ਲੈਣੀਆਂ। ਜੇ ਕੋਈ ਅੱਧੀ ਮਿਰਚ ਆ ਜਾਂ ਕੋਈ ਖਰਾਬ ਮਿਰਚ ਆ ਤਾਂ ਉਹ ਤੁਸੀਂ ਪਹਿਲਾਂ ਹੀ ਆ ਜਿਹੜੀ ਉਹ ਕੱਢ ਦੇਣੀ ਆ, ਕਿਉਂਕਿ ਮਿਰਚ ਦੇ ਵਿੱਚ ਬਿਲਕੁਲ ਆਪਾਂ ਜਦੋਂ ਇਹਨੂੰ ਆਪਾਂ ਕੱਟਣਾ ਹੁੰਦਾ ਤਾਂ ਉਹ ਗਿੱਲੀ ਜਿਹੀ ਨਹੀਂ ਨਿਕਲਣੀ ਚਾਹੀਦੀ ਹੁੰਦੀ। ਇਹਨੂੰ ਸੁਕਾਉਣਾ ਜਿਹੜਾ ਬਹੁਤ ਚੰਗੀ ਤਰ੍ਹਾਂ, ਇਹਦੇ ਵਿੱਚ ਟਾਈਮ ਕਾਫੀ ਲੱਗ ਜਾਂਦਾ ਜਦੋਂ ਆਪਾਂ ਅਚਾਰ ਪਾਉਣੇ ਆ। ਪਰ ਕਈ ਹੁਣ ਜਿਵੇਂ ਕਹਿ ਦਿੰਦੇ ਵੀ ਸਾਡੇ ਮਿਰਚਾਂ ਦਾ ਅਚਾਰ ਚੱਲਦਾ ਨਹੀਂ, ਥੋੜ੍ਹੇ ਟਾਈਮ ਬਾਅਦ ਖਰਾਬ ਹੋ ਜਾਂਦਾ। ਵੈਸੇ ਕਈ ਮਤਲਬ ਜ਼ਿਆਦਾ ਮਿਰਚ ਦਾ ਅਚਾਰ ਖਾਣ ਦੇ ਸ਼ੌਕੀਨ ਹੁੰਦੇ ਆ, ਤਾਂ ਇਹਨੂੰ ਸਾਲੋਂ ਸਾਲ, ਇਹ ਐਂ ਨਹੀਂ ਹੈਗਾ ਵੀ ਕਦੇ ਵੀ ਖਰਾਬ ਹੋ ਜੂ, ਇਹ ਖਤਮ ਹੋ ਜੂਗਾ, ਪਰ ਇਹ ਅਚਾਰ ਆ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੋਊਗਾ, ਕਿਉਂਕਿ ਇਹਦੇ ਵਿੱਚ ਨਾ ਅਦਰਕ ਲਸਣ ਦੀ ਵਰਤੋਂ ਵੀ ਕੀਤੀ ਜਾਂਦੀ ਆ। ਅਤੇ ਇਹ ਤਾਂ ਵੈਸੇ 5 ਕਿਲੋ ਆ ਅਤੇ ਵਿੱਚੋਂ 4 ਕਿਲੋ ਆਪਾਂ ਪਾਵਾਂਗੇ। ਕਿਲੋ ਨਾ ਇਹਦੇ ਵਿੱਚੋਂ ਮਤਲਬ ਜਿਵੇਂ ਡੰਡੀਆਂ ਡੁੰਡੀਆਂ ਨਿਕਲ ਜਾਂਦੀਆਂ, ਕੁਛ ਮਿਰਚਾਂ ਜਿਵੇਂ ਖਰਾਬ ਸੀ ਉਹ ਮੈਂ ਕੱਢਤੀਆਂ ਸੀਗੀਆਂ। ਅਤੇ ਆਪਾਂ 4 ਕਿਲੋ ਦਾ ਅਚਾਰ ਪਾਵਾਂਗੇ। ਤੁਸੀਂ 1 ਕਿਲੋ ਪਾਉਣਾ, 5 ਕਿਲੋ ਪਾਉਣਾ, 2 ਕਿਲੋ ਪਾਉਣਾ, ਉਹ ਸਾਰਾ ਮੈਂ ਤੁਹਾਨੂੰ ਉਸ ਤਰੀਕੇ ਸਾਰਾ ਸਮਾਨ ਦੱਸ ਦੂੰਗੀ। ਤੁਸੀਂ ਜਿੰਨਾ ਅਚਾਰ ਚਾਹੋ ਉਹ ਬਣਾ ਸਕਦੇ ਆ। ਇਹ ਖਾਣ ਦੇ ਵਿੱਚ ਜਿਹੜਾ ਬਾਕੀ ਅਚਾਰਾਂ ਨਾਲੋਂ ਸਵਾਦਿਸ਼ਟ ਹੁੰਦਾ, ਬਹੁਤ ਜ਼ਿਆਦਾ ਸਵਾਦ ਹੁੰਦਾ। ਜਿਵੇਂ ਨੋਰਮਲ ਆਪਾਂ ਮਿਰਚਾਂ ਤਲ ਕੇ ਖਾਂਦੇ ਹਾਂ ਜਾਂ ਨੋਰਮਲ ਅਚਾਰ, ਉਹਦੇ ਨਾਲੋਂ ਇਹ ਜ਼ਿਆਦਾ ਸਵਾਦ ਹੁੰਦਾ, ਬਹੁਤ ਇਹ ਟੇਸਟੀ ਵੀ ਜ਼ਿਆਦਾ ਬਣਦਾ ਅਤੇ ਇਹ ਲੰਬਾ ਸਮਾਂ ਚੱਲਦਾ, ਬੇਸ਼ੱਕ ਸਾਲੋਂ ਸਾਲ ਜਿੰਨੇ ਮਰਜ਼ੀ ਸਾਲ ਇਹ ਚੱਲ ਜੇ। ਹੁਣ ਇਹ ਆਪਾਂ ਸੁਕਾ ਲਈਆਂ ਮਿਰਚਾਂ, ਚੰਗੀ ਤਰ੍ਹਾਂ ਧੋ ਸਵਾਰ ਲਈਆਂ ਅਤੇ ਸਭ ਤੋਂ ਪਹਿਲਾਂ ਆਪਦੇ ਹੱਥਾਂ ਦਾ ਜਿਹੜਾ ਧਿਆਨ ਰੱਖਣਾ, ਸਰ੍ਹੋਂ ਦਾ ਤੇਲ ਜ਼ਰੂਰ ਲਾਉਣਾ, ਕਿਉਂਕਿ ਜਦੋਂ ਮਿਰਚਾਂ ਨੂੰ ਕੱਟਦੇ ਹਾਂ ਤਾਂ ਹੱਥ ਬਹੁਤ ਜ਼ਿਆਦਾ ਮੱਚਦੇ ਆ। ਜੇ ਗਲਵਜ਼ ਵਗੈਰਾ ਹੈਗੇ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਅਤੇ ਇੱਥੇ ਹੁਣ ਮੈਂ ਪੁੱਛਿਆ ਸੀਗਾ, ਘਰੇ ਗਲਵਜ਼ ਹੈ ਨਹੀਂ ਸੀਗੇ, ਕਿਉਂਕਿ ਸਾਡੇ ਪਿੰਡ ਪਾ ਰਹੇ ਹਾਂ ਅਸੀਂ ਅਚਾਰ, ਤਾਂ ਫਿਰ ਮੈਂ ਹੱਥਾਂ ਨੂੰ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਆ ਜਿਹੜਾ ਲਾ ਲਿਆ ਵੀ ਹੱਥ ਆ ਜਿਹੜੇ ਮੱਚਣ ਨਾ। ਵੈਸੇ ਵੀ ਮੇਰੇ ਹੱਥ ਤਾਂ ਘੱਟ ਮੱਚਦੇ, ਕਈ ਵਾਰੀ ਮਤਲਬ ਬਹੁਤ ਜ਼ਿਆਦਾ ਹੱਥ ਜਿਹਦੇ ਮੱਚਦੇ ਹੈਗੇ ਆ ਤਾਂ ਉਹ ਗਲਵਜ਼ ਪਾ ਕੇ ਹੀ ਫਿਰ ਇਹ ਅਚਾਰ ਆ ਜਿਹੜਾ ਉਹ ਪਾਉਣ। ਅਤੇ ਮੋਟੇ ਮੋਟੇ ਬੀਜ, ਜਿਵੇਂ ਜ਼ਿਆਦਾ ਬੀਜ ਆ ਉਹ ਥੋੜ੍ਹੇ ਥੋੜ੍ਹੇ ਝਾੜਦੇ ਵੀ ਰਹਿਣਾ, ਜੇ ਵਿੱਚ ਵੀ ਬੀਜ ਆਉਂਦੇ ਤਾਂ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ। ਕੁਛ ਬੀਜ ਆ ਜਿਹੜੇ ਵਿੱਚ ਹੀ ਰਹਿੰਦੇ ਨੇ ਅਤੇ ਕੁਛ ਮੋਟੇ ਮੋਟੇ ਜਿਹੇ। ਜਿਵੇਂ ਇਹਨਾਂ ਮਿਰਚਾਂ ਬਹੁਤ ਜ਼ਿਆਦਾ ਵੈਸੇ ਕੌੜੀਆਂ ਸੀਗੀਆਂ ਅਤੇ ਬਹੁਤ ਜ਼ਿਆਦਾ ਇਹ 'ਚ ਮੋਟੇ ਮੋਟੇ ਬੀਜ ਸੀਗੇ, ਤਾਂ ਉਹ ਕੁਛ ਕੁਛ ਜਿਹੜੇ ਮੈਂ ਝਾੜ ਰਹੀ ਸੀ। ਇਹਨਾਂ ਨੂੰ ਅਲੱਗ ਅਲੱਗ ਪੂਰਾ ਕੱਟਣਾ। ਕਈ ਵਾਰੀ ਕੀ ਹੁੰਦਾ, ਆਪਾਂ ਵਿਚਾਲੇ ਜਿਹੇ ਚੀਰ ਲਾ ਦਿੰਦੇ ਹਾਂ ਜਾਂ ਆਪਾਂ ਮਤਲਬ ਥੋੜ੍ਹਾ ਜਿਹਾ ਕੱਟ ਕੇ ਛੱਡ ਦਿੰਦੇ ਹਾਂ ਨਾ, ਬਾਕੀ ਬਾਕੀ ਜਦੋਂ ਅਚਾਰ ਪਾਉਣਾ ਤਾਂ ਬੈਕ ਸਾਈਡ ਤੋਂ ਆਪਾਂ ਕੱਟ ਲਾ ਕੇ ਥੋੜ੍ਹਾ ਛੱਡ ਦਿੰਦੇ ਹੁੰਦੇ ਨਾਲ। ਪਰ ਇਹ ਜਿਹੜੀਆਂ ਮਿਰਚਾਂ ਦਾ ਅਚਾਰ ਹੁੰਦਾ, ਇਹਨੂੰ ਆਪਾਂ ਅਲੱਗ ਅਲੱਗ ਚੰਗੀ ਤਰ੍ਹਾਂ ਕਰਨਾ ਹੁੰਦਾ, ਮਤਲਬ ਦੋ ਦੋ ਫਾੜੀਆਂ ਕਰਕੇ ਜਿਹੜਾ ਅਚਾਰ ਆ ਉਹ ਪਾਉਣਾ, ਚੰਗੀ ਤਰ੍ਹਾਂ ਪਹਿਲਾਂ ਕੱਟਣਾ। ਉਵੇਂ ਤੁਸੀਂ ਇਸ ਤਰੀਕੇ ਹੀ ਸਾਰਾ ਪਾਉਣਾ ਹੈਗਾ ਤੇ ਫਿਰ ਜਿਹੜਾ ਤੁਸੀਂ ਅਚਾਰ ਪਾਉਂਗੇ ਉਹ ਵੀ ਬਿਲਕੁਲ ਖਰਾਬ ਨਹੀਂ ਹੋਊਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ Veerpal Kaur Sekhon Jaito. ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਇਹ ਸਾਡੇ ਤਾਂ ਘਰ ਦਾ ਹੀ ਲਸਣ ਆ ਤੇ ਇਹ ਆਪਾਂ ਟੋਟਲ ਆ ਜਿਹੜਾ ਹੁਣ ਮੈਂ 4 ਕਿਲੋ ਦਾ ਅਚਾਰ ਪਾ ਰਹੀ ਹਾਂ, ਕਿਉਂਕਿ ਕਿਲੋ ਕੁ ਮਿਰਚਾਂ ਇੱਧਰ ਉੱਧਰ ਖਰਾਬ ਨਿਕਲੀਆਂ, ਕੁਛ ਡੰਡੀਆਂ। ਤੇ ਇਹਦੇ ਵਿੱਚ ਪਾਈਆ ਆਪਾਂ ਲਸਣ ਦੀ ਵਰਤੋਂ ਕਰਾਂਗੇ। ਛਿੱਲ ਲਿਆ ਮੈਂ ਲਸਣ, ਸਾਡੇ ਤਾਂ ਘਰ ਦਾ ਹੀ ਲਸਣ ਹੈਗਾ, ਤੁਸੀਂ ਬਾਜ਼ਾਰ 'ਚੋਂ ਵੀ ਲੈ ਕੇ ਜਿਹੜਾ ਲਸਣ ਉਹ ਪਾ ਸਕਦੇ ਆ। ਤੇ ਪਾਈਆ ਜਿਹੜਾ ਆਪਾਂ ਇਹਦੇ ਵਿੱਚ ਅਦਰਕ ਦੀ ਵਰਤੋਂ ਕਰਾਂਗੇ। ਸਾਰੀਆਂ ਮਿਰਚਾਂ ਇੱਦਾਂ ਦੋ ਫਾੜ ਕਰਕੇ ਜਿਹੜੀਆਂ ਆਪਾਂ ਕੱਟ ਲੈਣੀਆਂ। ਪਾਈਆ ਲਸਣ ਲੈਣਾ ਤੇ ਪਾਈਆ ਅਦਰਕ। ਅਦਰਕ ਨੂੰ ਇੱਦਾਂ ਮੈਂ ਛਿੱਲ ਰਹੀ ਹਾਂ। ਛਿੱਲ ਕੇ ਇਹਦੀਆਂ ਥੋੜ੍ਹੇ ਥੋੜ੍ਹੇ ਮਤਲਬ ਪੀਸਿਸ ਬਣਾ ਲੈਣੇ ਆ। ਛਿੱਲਣਾ ਹੈਗਾ ਚੰਗੀ ਤਰ੍ਹਾਂ। ਪਾਈਆ 4 ਕਿਲੋ ਦੇ ਵਿੱਚ ਪਾਈਆ ਅਦਰਕ ਆ। ਜੇ ਤੁਸੀਂ ਕਿਲੋ ਮਤਲਬ ਅਚਾਰ ਪਾਉਂਗੇ ਤਾਂ ਜਿਵੇਂ ਇੱਕ ਗੰਢੀ ਛੋਟੀ ਜਿਹੀ ਅਦਰਕ ਦੀ ਤੇ ਬਸ ਦੋ ਗੰਢੇ ਜਿਹੜੇ ਉਹ ਲਸਣ ਪਾ ਸਕਦੇ ਹੁੰਦੇ ਆ। ਕਿਲੋ 'ਚ ਜ਼ਿਆਦਾ ਨਹੀਂ ਪੈਂਦਾ ਹੁੰਦਾ। ਇਹ 4 ਕਿਲੋ ਕਰਕੇ ਆਪਾਂ ਪਾਈਆ ਲਸਣ ਤੇ ਪਾਈਆ ਜਿਹੜਾ ਅਦਰਕ ਲਿਆ ਹੈਗਾ। ਸਾਲੋਂ ਸਾਲ ਇਹ ਚੱਲੂਗਾ ਤੇ ਬਹੁਤ ਸੋਹਣੀ ਵਿਧੀ ਹੈ। ਇਸ ਤਰੀਕੇ ਜੇਕਰ ਤੁਹਾਨੂੰ ਬਿਲਕੁਲ ਵੀ ਅਚਾਰ ਨਹੀਂ ਪਾਉਣਾ ਆਉਂਦਾ ਤਾਂ ਤੁਸੀਂ ਇਹ ਵੀਡੀਓ ਦੇਖ ਕੇ ਜਿਹੜਾ ਅਚਾਰ ਪਾ ਸਕਦੇ ਹੋ। ਬੇਸ਼ੱਕ ਕੋਈ ਨਵਾਂ ਬੰਦਾ, ਜੈਂਟਸ ਵੀ ਪਾ ਸਕਦੇ ਇਹਨੂੰ, ਕਿਉਂਕਿ ਇਹਦੇ ਵਿੱਚ ਮੈਂ ਕੱਲੀ ਕੱਲੀ ਗੱਲ ਆ ਜਿਹੜੀ ਦੱਸੀ ਆ। ਕਈ ਲੋਕ ਵਿੱਚ ਐਂ ਵੀ ਕਮੈਂਟ ਕਰਨ ਲੱਗ ਜਾਂਦੇ ਹੁੰਦੇ ਆ ਜੀ, ਇਹਨਾਂ ਨੇ ਲੰਬੀ ਕਰਤੀ ਵੀਡੀਓ, ਇਹ ਕਰਤਾ, ਉਹ ਕਰਤਾ। ਫਿਰ ਜੇ ਹੁਣ ਮਾੜਾ ਜਿਹਾ ਦੱਸੀਏ ਤਾਂ ਫਿਰ ਪਤਾ ਵੀ ਨਹੀਂ ਲੱਗਦਾ। ਫਿਰ ਵਿੱਚ ਹੈ ਨਾ ਕਈ ਭੈਣ ਭਰਾ ਫੋਨ ਕਰਕੇ ਪੁੱਛਦੇ ਆ। ਇਸ ਲਈ ਮੈਂ ਇਹ ਜਿਹੜਾ ਮਸਾਲਾ ਪ੍ਰੋਪਰ ਦੱਸਦੀ ਹੁੰਦੀ ਹਾਂ। ਇਹ ਮਸਾਲਾ ਲਿਆ ਜੀ, ਲਸਣ ਅਦਰਕ ਲਿਆ ਤੇ ਇਹ ਜਿਹੜਾ ਮਸਾਲਾ ਇਹਨੂੰ ਆਪਾਂ ਬਾਜ਼ਾਰ 'ਚੋਂ ਵੀ ਲਿਆ ਸਕਦੇ ਹਾਂ ਦੱਸ ਕੇ ਵੀ ਇੰਨਾ ਅਚਾਰ ਹੈਗਾ ਤੇ ਇੰਨਾ ਸਾਨੂੰ ਮਸਾਲਾ ਦੇ ਦਿਓ। ਤੇ ਮਸਾਲਾ ਤੁਸੀਂ ਘਰੇ ਵੀ, ਜਿਵੇਂ ਇਹਦੇ ਵਿੱਚ ਮੇਥੀ ਹੁੰਦੀ ਆ, ਅਜਵਾਇਣ ਹੁੰਦੀ ਆ, ਅੰਕੁਰ ਸੀਡ ਹੁੰਦੇ ਆ, ਉਹ ਮੈਂ ਲਿਖ ਕੇ ਵੀ ਦੱਸਿਆ, ਇਹ ਤੁਸੀਂ ਘਰੇ ਵੀ ਬਣਾ ਸਕਦੇ। ਪਰ ਬਾਜ਼ਾਰੋਂ ਲਿਆਉਂਗੇ ਤਾਂ ਅਚਾਰ ਦੱਸ ਦੇਣਾ ਵੀ ਅਸੀਂ ਇੰਨਾ ਪਾਉਣਾ। ਹੁਣ ਜਿਹੜਾ ਆਪਾਂ ਲਸਣ ਅਦਰਕ ਲਿਆ ਸੀ, ਉਹਨੂੰ ਗ੍ਰੈਂਡ ਕਰ ਰਹੇ ਹਾਂ। ਪਹਿਲਾਂ ਮੈਂ ਲਸਣ ਪਾਇਆ ਤੇ ਉਹਨੂੰ ਆਪਾਂ ਗ੍ਰੈਂਡ ਕਰਕੇ ਕੱਢ ਲਾਂਗੇ। ਇਹਨੂੰ ਤੁਸੀਂ ਕੁੰਡੇ ਦੇ ਵਿੱਚ ਵੀ ਕੁੱਟ ਸਕਦੇ ਆ। ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ ਤਾਂ ਆਪਾਂ ਮਿਕਸੀ ਦੇ ਵਿੱਚ ਇਹਨੂੰ ਗ੍ਰੈਂਡ ਕਰ ਰਹੇ ਹਾਂ ਤੇ ਤੁਸੀਂ ਇਹਨੂੰ ਕੁੰਡੇ ਦੇ ਵਿੱਚ ਜਿਵੇਂ ਦਰਦਰਾ ਉਵੇਂ ਉੱਦਾਂ ਵੀ ਪੀਸ ਸਕਦੇ ਆ। ਇਸ ਤਰ੍ਹਾਂ ਆਪਾਂ ਪਹਿਲਾਂ ਲਸਣ ਕਰ ਲਿਆ ਤੇ ਹੁਣ ਇਹਨੂੰ ਆਪਾਂ ਅਲੱਗ ਕੱਢਤਾ, ਕਿਉਂਕਿ ਇਹ ਜ਼ਿਆਦਾ ਹੋ ਜਾਣਾ ਸੀ ਇਕੱਠੇ ਵੀ ਦੋਨੋਂ ਚੀਜ਼ਾਂ, ਕਿਉਂਕਿ ਜੇ ਤੁਸੀਂ ਥੋੜ੍ਹਾ ਜਿਹਾ ਹੀ ਅਚਾਰ ਪਾ ਰਹੇ ਆ ਤਾਂ ਦੋਨੋਂ ਚੀਜ਼ਾਂ ਜਿਹੜੀਆਂ ਇਕੱਠੀਆਂ ਉਹ ਵੀ ਤੁਸੀਂ ਪੀਸ ਸਕਦੇ ਆ। ਇਹ ਬਾਅਦ ਵਿੱਚ ਵੀ ਇਹ ਮਸਾਲੇ ਨੇ ਸਾਰੇ ਨੇ ਇਕੱਠਾ ਹੀ ਹੋਣਾ ਹੁੰਦਾ। ਤੇ ਹੁਣ ਆਪਾਂ ਜਿਹੜਾ ਅਦਰਕ ਆ ਉਹ ਅਲੱਗ ਤੋਂ ਪੀਸ ਰਹੇ ਹਾਂ। ਅਦਰਕ 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ, ਇਹ ਅਦਰਕ ਸੀ ਵੀ ਜ਼ਿਆਦਾ, ਤਾਂ ਕਰਕੇ ਮੈਂ ਅਲੱਗ-ਅਲੱਗ ਕਰਕੇ ਪੀਸ ਰਹੀ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਇਹਦਾ ਪੇਸਟ ਆ ਜਿਵੇਂ ਉਹ ਬਣਾ ਲੈਣਾ। ਕੁੰਡੇ ਦੇ ਵਿੱਚ ਕੁੱਟ ਲਓ, ਜਿਵੇਂ ਮਰਜ਼ੀ, ਜਿਵੇਂ ਬਲੈਂਡਰ ਨਾਲ ਕਰ ਲਓ, ਜਿਵੇਂ ਤੁਹਾਡੇ ਤੋਂ ਹੁੰਦਾ। ਇਹਨੂੰ ਮਤਲਬ ਥੋੜ੍ਹਾ ਜਿਹਾ ਬਰੀਕ ਆ ਜਿਹੜਾ ਆਪਾਂ ਕਰ ਲੈਣਾ ਹੁੰਦਾ, ਕਿਉਂਕਿ ਮਸਾਲੇ ਦੇ ਵਿੱਚ ਆ ਜਿਹੜਾ ਇਹਨੂੰ ਆਪਾਂ ਵਰਤਾਂਗੇ। ਬਹੁਤ ਇਹ ਹੈਲਦੀ ਵੀ ਹੁੰਦਾ ਇਹ ਅਚਾਰ ਨਾ, ਹੈਲਦੀ ਵੀ ਹੈ। ਜਿਵੇਂ ਖੇਤ ਆਪਾਂ ਬੰਨ੍ਹ ਸਕਦੇ ਹਾਂ, ਕੋਈ ਬਾਹਰ ਰੋਟੀ ਜਾਂਦਾ ਟਿਫਨ 'ਚ ਆਪਾਂ ਲਿਜਾ ਸਕਦੇ ਹਾਂ ਪਰੌਂਠੇ ਦੇ ਨਾਲ। ਇੱਕ ਟੇਸਟੀ ਵੀ ਹੁੰਦਾ ਬਹੁਤ ਜ਼ਿਆਦਾ। ਬਾਕੀ ਜਿਹੜਾ ਅਚਾਰ ਹੁੰਦਾ ਜਿਵੇਂ ਜਿਹੜਾ ਆਪਣੇ 10 ਕੁ ਦਿਨ ਚੱਲਦਾ ਹੁੰਦਾ, ਉਹ ਅਚਾਰ ਨਾਲੋਂ ਇਹ ਜ਼ਿਆਦਾ ਸਵਾਦ ਹੁੰਦਾ। ਤੇ ਹੁਣ ਇਹ ਹੈਗਾ ਜੀ 4 ਕਿਲੋ ਮਿਰਚਾਂ ਤੇ ਇਹ ਆਪਾਂ ਲਿਆ 1 ਲੀਟਰ ਸਰ੍ਹੋਂ ਦਾ ਤੇਲ। ਜੇ ਤੁਸੀਂ 1 ਕਿਲੋ ਮਿਰਚਾਂ ਲਈਆਂ ਤਾਂ ਫਿਰ ਤੁਸੀਂ ਪਾਈਆ ਹੀ ਤੇਲ ਲੈਣਾ।
ਮਤਲਬ ਚੌਥਾ ਹਿੱਸਾ। ਤਾਂ ਇਹ ਮੈਂ ਪੂਰਾ 1 ਲੀਟਰ ਹੈ ਜਿਹੜਾ ਉਹ ਤੇਲ ਇਹਦੇ ਵਿੱਚ ਪਾਉਣਾ। ਅਤੇ ਤੇਲ ਆ ਜਿਹੜਾ ਇਹ ਆਏਂ ਨਹੀਂ ਹੈਗਾ ਵੀ ਹੁਣ ਤੇਲ ਕਲਕਾਇਆ ਅਤੇ ਵਿੱਚ ਮਿਰਚਾਂ ਸਿੱਟਤੀਆਂ, ਕਿਉਂਕਿ ਫਿਰ ਉਹ ਤਾਂ ਉਹੀ ਹੋ ਗਈਆਂ ਨਾ ਤਲੀਆਂ ਮਿਰਚਾਂ। ਇਹ ਉਹ ਵਾਲੀ ਚੀਜ਼ ਨਹੀਂ ਹੈਗੀ, ਇਹਨੂੰ ਆਪਾਂ ਮਸਾਲਾ ਬਣਾ ਕੇ ਪਾਉਣਾ ਹੈਗਾ। ਇਹਨੂੰ ਕਲਕਾ ਲੈਣਾ ਚੰਗੀ ਤਰ੍ਹਾਂ ਤੇਲ ਨੂੰ। ਪੂਰਾ 1 ਲੀਟਰ ਹੈ ਜਿਹੜਾ ਤੇਲ ਲਿਆ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਜਿਹੜਾ ਕਰ ਲਓ, ਬਹੁਤ ਹੀ ਸੋਹਣਾ ਤਰੀਕਾ। ਬਾਕੀ ਜਿਹੜੇ ਅਚਾਰ ਹੋਰ ਵੀ ਹੈਗੇ ਆ ਹੈ ਨਾ, ਆਪਣੇ ਪੇਜ 'ਤੇ ਵੀਡੀਓ ਹੈਗੀ ਆ ਨਿੰਬੂ ਦਾ, ਮਿੱਠੇ ਨਿੰਬੂ ਦਾ, ਅੰਬ ਦਾ, ਉਹ ਵੀ ਜਿਹਨੇ ਕਿਸੇ ਨੇ ਪਾਉਣਾ ਹੋਵੇ ਉਹ ਵੀ ਵੀਡੀਓ ਜਿਹੜਾ ਉਹ ਦੇਖ ਸਕਦਾ। ਤੇਲ ਹੁਣ ਲਗਭਗ ਜਿਵੇਂ ਕਲਕ ਗਿਆ ਅਤੇ ਇਹਦੇ ਵਿੱਚ ਜਿਹੜਾ ਇਹ ਦੋਨੋਂ ਮਸਾਲਾ ਆਪਣਾ ਜਿਹੜਾ ਬਣਾ ਕੇ ਰੱਖਿਆ ਇਹਦੇ ਵਿੱਚ ਪਾ ਦੇਣਾ, ਧਿਆਨ ਨਾਲ ਪਾਉਣਾ। ਇਹਦਾ ਕਲਰ ਆ ਜਿਹੜਾ ਉਹ ਸੋਹਣਾ ਬਣ ਜਾਂਦਾ, ਆਪਾਂ ਨੂੰ ਪਤਾ ਲੱਗ ਜੇ ਜਦੋਂ ਵੀ ਇਹ ਭੁੱਜ ਗਿਆ, ਕਿਉਂਕਿ ਇਹ ਲਸਣ ਅਦਰਕ ਹੀ ਹੁੰਦਾ, ਇਹ 'ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਆਪਾਂ ਕਲਕੇ ਹੋਏ ਤੇਲ ਦੇ ਵਿੱਚ ਹੀ ਇਹਨੂੰ ਪਾਉਣੇ ਆ ਗਰਮ ਤੇਲ 'ਚ, ਅਤੇ ਫਿਰ ਇਹਨੂੰ ਆਪਾਂ ਠੰਡਾ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਜਿਹੜਾ ਇਹ ਮਸਾਲਾ, ਇਹਦੇ ਉੱਪਰ ਮੈਂ ਲਿਖ ਕੇ ਦੱਸਿਆ ਸੀਗਾ ਵੀ ਜਿਵੇਂ ਅਜਵਾਇਣ, ਜੀਰਾ ਉਹੀ ਹੈਗਾ, ਇਹਨੂੰ ਤੁਸੀਂ ਘਰੇ ਵੀ ਕੁੱਟ ਕੇ ਬਣਾ ਸਕਦੇ ਆ, ਅਤੇ ਪੰਸਾਰੀ ਨੂੰ ਦੱਸ ਕੇ ਵੀ ਅਸੀਂ ਇੰਨਾ ਅਚਾਰ ਪਾ ਰਹੇ ਹਾਂ। ਇਹ 4 ਕਿੱਲੋ ਸੀ, ਇਸ ਲਈ ਮੈਂ ਦੋ ਡੱਬੀਆਂ ਪਾ ਰਹੀ ਹਾਂ। ਇੱਕ ਡੱਬੀ ਹੈ ਜਿਹੜੀ ਉਹ 2 ਕਿੱਲੋ ਅਚਾਰ ਦੇ ਵਿੱਚ ਇਹ ਮਸਾਲੇ ਦੀ ਪੈਂਦੀ ਹੁੰਦੀ ਹੈ। ਤੁਸੀਂ ਬਾਜ਼ਾਰੋਂ ਜੇ 2 ਕਿੱਲੋ ਮਿਰਚਾਂ ਦਾ ਅਚਾਰ ਪਾ ਰਹੇ ਆ ਤਾਂ ਇੱਕ ਡੱਬੀ ਹੈ ਜਿਹੜੀ ਇਹ ਮਸਾਲੇ ਦੀ ਲਿਆ ਸਕਦੇ ਆ। 70 ਕੁ ਰੁਪਏ ਦੀ ਇੱਕ ਡੱਬੀ ਹੈ ਜਿਹੜੀ ਉਹ ਹੁੰਦੀ ਹੈ ਮਸਾਲੇ ਦੀ। ਇਹਨੂੰ ਤੁਸੀਂ ਲਿਆ ਕੇ ਜਿਹੜਾ ਇਹ ਪਾ ਸਕਦੇ ਆ। ਦੋ ਜਿਹੜਾ ਆਪਾਂ ਮਸਾਲਾ ਬਣਾ ਕੇ ਲਿਆਏ ਆ ਅਦਰਕ ਲਸਣ ਵਾਲਾ, ਇਹ ਤੇਲ ਵਾਲਾ, ਸਰ੍ਹੋਂ ਦੇ ਵਾਲਾ, ਉਹਦੇ ਵਿੱਚ ਹੀ ਇਹ ਮਸਾਲਾ ਜਿਹੜਾ ਆਹ ਦੋਨੋਂ ਡੱਬੀਆਂ ਆਪਾਂ ਪਾ ਪਾ ਰਹੇ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਮਤਲਬ ਆਪਾਂ ਤਿਆਰ ਕਰਾਂਗੇ ਅਤੇ ਇਹਦੇ ਵਿੱਚ ਨਮਕ ਵੀ ਪਊਗਾ ਅਲੱਗ ਤੋਂ। ਵੈਸੇ ਤਾਂ ਇਹਦੇ ਵਿੱਚ ਵੀ ਹੁੰਦਾ ਚਿੱਟਾ ਅਤੇ ਕਾਲਾ ਨਮਕ ਇਹ ਮਸਾਲੇ ਦੇ ਵਿੱਚ, ਪਰ ਮਿਰਚਾਂ ਨਾ ਜਦੋਂ ਕਈ ਵਾਰੀ ਜ਼ਿਆਦਾ ਕੌੜੀਆਂ ਹੁੰਦੀਆਂ, ਜਿਵੇਂ ਇਹ ਵਾਲੀਆਂ ਜਿਹੜੀਆਂ ਮੈਂ ਮਿਰਚਾਂ ਲਈਆਂ ਸੀ, ਇਹ ਵੀ ਬਹੁਤ ਕੌੜੀਆਂ ਸੀ, ਪਰ ਇਹ ਜਦੋਂ ਅਚਾਰ ਬਣੂਗਾ ਤਾਂ ਬਹੁਤ ਟੇਸਟੀ ਬਣੂਗਾ। ਇਸ ਲਈ ਇਹਦੇ ਵਿੱਚ ਨਮਕ ਆ ਜਿਹੜਾ ਚਿੱਟਾ ਨਮਕ ਆ ਉਹ ਅਲੱਗ ਤੋਂ ਪਊਗਾ। ਇਹ 4 ਕਿੱਲੋ ਮਿਰਚਾਂ ਤੇ ਇਹਦੇ ਵਿੱਚ ਮੈਂ ਪਾਈਆ ਸਾਰਾ ਜਿਵੇਂ ਦੋ ਕੌਲੀਆਂ ਨਮਕ ਦੀਆਂ ਪਾਊਂਗੀ। ਜੇ ਤੁਸੀਂ ਕਿੱਲੋ ਪਾ ਰਹੇ ਆ ਤਾਂ ਉਹਦੇ ਵਿੱਚ ਜਿਹੜਾ ਤੁਸੀਂ 2 ਚਮਚੇ ਜਿਵੇਂ ਨਮਕ ਆ ਉਹ ਅਲੱਗ ਤੋਂ ਪਾ ਲੈਣਾ ਸਵਾਦ ਅਨੁਸਾਰ। ਜੇ ਮਿਰਚਾਂ ਘੱਟ ਕੌੜੀਆਂ ਤਾਂ ਫਿਰ ਜਿਹੜਾ ਨਮਕ ਆ ਥੋੜ੍ਹਾ ਜਿਹਾ ਘੱਟ ਪਾਉਣਾ, ਕਿਉਂਕਿ ਮਿਰਚਾਂ ਦੀ ਕੁੜੱਤਣ ਕਾਰਨ ਹੀ ਆਪਾਂ ਨਮਕ ਆ ਜਿਹੜਾ ਉਹ ਪਾਉਣਾ ਹੁੰਦਾ। ਇਹ ਦੇਖੋ, ਮੈਂ ਦੋ ਇੱਦਾਂ ਢੱਕਣ ਜਿਹੇ ਕੌਲੀਆਂ ਜਿਹੀਆਂ ਭਰ ਕੇ ਪਾਈਆਂ, ਜਿੰਨਾ ਕਿ ਮੈਨੂੰ ਲੱਗਿਆ ਵੀ ਮਿਰਚਾਂ ਜ਼ਿਆਦਾ ਕੌੜੀਆਂ ਵੀ ਸ਼ਾਇਦ ਨਮਕ ਉਹ ਘੱਟ ਨਾ ਰਹਿ ਜੇ, ਤਾਂ ਇਸ ਲਈ ਇਹ ਮੈਂ ਅਲੱਗ ਤੋਂ ਜਿਹੜਾ ਨਮਕ ਪਾ ਰਹੀ ਹਾਂ, ਚਿੱਟਾ ਨਮਕ। ਤੁਸੀਂ ਵੀ 1 ਜਾਂ 2 ਚਮਚੇ ਜਿਹੜਾ ਕਿੱਲੋ ਦੇ ਹਿਸਾਬ ਨਾਲ ਜੇ ਤੁਸੀਂ ਬਣਾ ਰਹੇ ਆ ਤਾਂ ਉਸ ਹਿਸਾਬ ਨਾਲ ਨਮਕ ਆ ਜਿਹੜਾ ਉਹ ਅਲੱਗ ਤੋਂ ਪਾਉਣਾ, ਚਿੱਟਾ ਲੂਣ ਜਿਹਨੂੰ ਆਪਾਂ ਕਹਿੰਦੇ ਹਾਂ। ਅਤੇ ਮਸਾਲਾ ਜਿਹੜਾ ਉਹ ਦੋ ਡੱਬੀਆਂ ਆਪਾਂ ਪਾਈਆਂ। ਅਤੇ ਇਹ ਤੁਸੀਂ ਪੰਸਾਰੀ ਤੋਂ ਕਿੱਲੋ, 2 ਕਿੱਲੋ ਉਹਦੇ ਹਿਸਾਬ ਨਾਲ ਜਿਹੜਾ ਲਿਆ ਸਕਦੇ ਹੋ। ਅਤੇ ਘਰੇ ਜੇ ਤੁਸੀਂ ਸੌਂਫ ਅਜਵਾਇਣ ਜਿਵੇਂ ਆਪਾਂ ਪੀਸ ਕੇ ਪਾਉਣਾ ਤਾਂ ਉੱਦਾਂ ਵੀ ਤੁਸੀਂ ਇਹਨੂੰ ਬਣਾ ਕੇ ਪਾ ਸਕਦੇ ਆ। ਉਹ ਮੈਂ ਤੁਹਾਨੂੰ ਦੱਸਿਆ ਹੋਈ ਹੈ ਵੀਡੀਓ ਦੇ ਵਿੱਚ ਲਿਖ ਕੇ ਦੱਸਿਆ ਹੋਇਆ, ਉਹ ਸਾਰੀਆਂ ਚੀਜ਼ਾਂ ਉਹ ਤੁਸੀਂ ਪਾ ਲੈਣੀਆਂ। ਅਤੇ ਹੁਣ ਇਹ ਜਿਹੜਾ ਆਪਾਂ ਮਸਾਲਾ ਇੱਦਾਂ ਸਾਰਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਸਰ੍ਹੋਂ ਦਾ ਤੇਲ, ਅਦਰਕ, ਲਸਣ, ਮਸਾਲਾ, ਨਮਕ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਕਸ ਕਰ ਲੈਣੀਆਂ। ਮੈਂ Veerpal Kaur Sekhon Jaito. ਜਿਨ੍ਹਾਂ ਨੇ ਸਾਡਾ ਪੇਜ, YouTube, Instagram ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਜਿਹੜਾ ਉਹ ਜ਼ਰੂਰ ਕਰ ਲਓ। ਸਾਰੀਆਂ ਵੀਡੀਓ, ਸਾਰੇ ਅਚਾਰਾਂ ਦੀਆਂ ਵੀਡੀਓ ਜਿਹੜੀਆਂ ਉਹ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ। ਅਤੇ ਹੁਣ ਇਹ ਮਸਾਲਾ ਆਪਣਾ ਤਿਆਰ ਆ ਅਤੇ ਮਿਰਚਾਂ ਜਿਹੜੀਆਂ ਮੰਮੀ ਨਾਲ, ਮੇਰੇ ਨਾਲ ਮੇਰੇ ਮੰਮੀ ਆ, ਅਤੇ ਉਹ ਆਪਾਂ ਪਾਉਣਾ ਅਚਾਰ ਆ ਜਿਹੜਾ ਉਹ ਸ਼ੁਰੂ ਕਰਤਾ। ਬਸ ਇਹ ਲਾਸਟ ਹੀ ਆ। ਇਹ ਧਿਆਨ ਨਾਲ ਤੁਸੀਂ ਇੱਥੋਂ ਤੱਕ ਜਿਹੜੀ ਵੀਡੀਓ ਦੇਖਣੀ ਹੈ ਅਤੇ ਤੁਹਾਡਾ ਅਚਾਰ ਆ ਜਿਹੜਾ ਉਹ ਵੀ ਵਧੀਆ ਬਣੇਗਾ। ਹੁਣ ਇਹ ਮਿਰਚਾਂ ਜ਼ਿਆਦਾ ਸੀਗੀਆਂ, ਪਰਾਤ ਇਹ ਛੋਟੀ ਸੀ, ਇਹਦੇ ਵਿੱਚ ਅਸੀਂ ਦੋ ਹਿੱਸੇ ਕਰਕੇ ਪਾਵਾਂਗੇ। ਅੱਧਾ ਮਸਾਲਾ ਕੇਰਾਂ, ਅੱਧੀਆਂ ਮਿਰਚਾਂ ਇੱਕ ਵਾਰੀ ਪਾ ਲਈਆਂ ਅਤੇ ਅੱਧਾ ਮਸਾਲਾ ਇੱਕ ਵਾਰੀ ਪਾਵਾਂਗੇ, ਅੱਧੀਆਂ ਮਿਰਚਾਂ ਇੱਕ ਵਾਰੀ ਅਤੇ ਅੱਧਾ ਮਸਾਲਾ ਇੱਕ ਵਾਰੀ। ਸਾਰੇ ਨੇ ਮਿਕਸ ਹੀ ਹੋ ਜਾਣਾ। ਅਤੇ ਇੱਦਾਂ ਨਹੀਂ ਹੈਗਾ ਵੀ ਤੁਸੀਂ ਬਸ ਉੱਤੇ ਜੇ ਮਸਾਲਾ ਭੁੱਕਤਾ, ਇਹਨੂੰ ਚੰਗੀ ਤਰ੍ਹਾਂ ਜਿਵੇਂ ਸੰਨੀ ਰਲਾਉਣੇ ਹੁੰਦੇ ਆ ਉਵੇਂ ਰਲਾਉਣਾ ਚੰਗੀ ਤਰ੍ਹਾਂ, ਇੱਦਾਂ ਮਸਲ ਮਸਲ ਕੇ ਵੀ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਆ ਜਿਹੜਾ ਉਹ ਰਚ ਜਾਵੇ। ਇਹ ਤਲੀਆਂ ਮਿਰਚਾਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹ ਤੇਲ ਕਲਕਾ ਕੇ ਪਾਇਆ ਜਾਂਦਾ, ਕਿਉਂਕਿ ਜੇ ਤੇਲ ਦੇ ਵਿੱਚ ਮਿਰਚਾਂ ਸਿੱਟ ਦਈਏ ਉਹ ਤਾਂ ਤਲੀਆਂ ਮਿਰਚਾਂ ਜਿਵੇਂ ਉਹ ਵਾਲਾ ਅਚਾਰ ਬਣ ਗਿਆ, ਹੈ ਨਾ। ਤਾਂ ਇਹ ਹੈ ਜਿਹੜਾ ਕਲਕਾਈਆਂ ਹੋਇਆ ਤੇਲ ਆ ਜਿਹੜਾ ਆਪਾਂ ਇਹਦੇ ਵਿੱਚ ਪਾਇਆ, ਮਸਾਲਾ ਪਾਇਆ, ਅਤੇ ਇਹਨੂੰ ਠੰਡਾ ਕਰਨਾ ਹੁੰਦਾ। ਠੰਡਾ ਕਰਕੇ ਫਿਰ, ਨਹੀਂ ਤੁਹਾਡੇ ਹੱਥ ਵੀ ਜਿਹੜੇ ਉਹ ਜਲ ਸਕਦੇ ਆ। ਤੇਲ ਨੂੰ ਕਲਕਾ ਕੇ, ਮਸਾਲੇ ਨੂੰ ਕਲਕਾ ਕੇ, ਠੰਡਾ ਕਰਕੇ ਫਿਰ ਜਿਹੜਾ ਇਹਦੇ ਵਿੱਚ ਪਾਉਣਾ, ਅਤੇ ਇੱਦਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਇਹ ਰਲਦਾ ਹੈਗਾ ਅਤੇ ਚੰਗੀ ਤਰ੍ਹਾਂ ਮਸਾਲਾ ਜਿਹੜਾ ਉਹ ਮਿਕਸ ਕਰ ਦੇਣਾ। ਹੁਣ ਜਿਹੜੇ ਕਹਿਣਗੇ ਵੀ ਤੁਸੀਂ ਗਲਵਜ਼ ਪਾਉਣੇ ਸੀ, ਤਾਂ ਬਈ ਆਟਾ ਜਦੋਂ ਗੁੰਨਦੇ ਆ ਉਦੋਂ ਵੀ ਨਹੀਂ ਗਲਵਜ਼ ਪੈਂਦੇ, ਕਿਉਂਕਿ ਹੱਥ ਵੀ ਸਾਫ਼ ਹੁੰਦੇ, ਕਿਹੜਾ ਹੁਣ ਗੋਹਾ ਕੂੜਾ ਕਰਦੇ ਆ। ਚਲੋ ਅੱਗੇ ਤਾਂ ਇਹ ਹੁੰਦਾ ਸੀਗਾ ਵੀ ਗੋਹਾ ਸਿੱਟ ਕੇ ਆ ਕੇ ਉਵੇਂ ਅਚਾਰ ਪਾਤਾ, ਹੈ ਨਾ, ਅਤੇ ਉਵੇਂ ਸ਼ਾਇਦ ਹੱਥਾਂ 'ਚ ਗੋਹਾ ਕੂੜਾ ਰਹਿ ਗਿਆ, ਅਤੇ ਹੁਣ ਤਾਂ ਜਿਹੜੇ ਹੱਥ ਆ ਉਹ ਵੀ ਬਿਲਕੁਲ ਸਾਫ਼ ਹੀ ਹੋਏ ਪਏ ਆ, ਕਿਉਂਕਿ ਇਕੱਲੀਆਂ ਰੋਟੀਆਂ ਪਕਾਉਣੀਆਂ, ਆਟਾ ਗੁੰਨਣਾ। ਅਤੇ ਹੁਣ ਜਿਹੜਾ ਦੂਜਾ ਹਿੱਸਾ ਸੀਗਾ ਉਹਦੇ ਵਿੱਚ ਵੀ ਜਿਹੜਾ ਆਪਾਂ ਮਸਾਲਾ ਪਾਤਾ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਇੱਦਾਂ ਹੀ ਆ ਜਿਹੜਾ ਉਹ ਮਿਕਸ ਕਰ ਦੇਣਾ। ਸਾਲੋਂ ਸਾਲ ਖਰਾਬ ਨਹੀਂ ਹੁੰਦਾ ਤੁਹਾਡਾ ਅਚਾਰ, ਖਤਮ ਹੋ ਜਾਊਗਾ। ਇਹ ਅਚਾਰ ਦੀ ਬਹੁਤ ਵਧੀਆ ਜਿਹੜੀ ਵਿਧੀ ਹੈ ਮਿਰਚਾਂ ਦੇ ਅਚਾਰ ਦੀ, ਅਤੇ ਬਹੁਤ ਇਹ ਵਧੀਆ ਹੁੰਦਾ ਕਿਉਂਕਿ ਵਾਈ ਵੀ ਖਤਮ ਹੁੰਦੀ ਇਹਦੇ ਵਿੱਚ, ਲਸਣ ਅਦਰਕ ਹੁੰਦਾ ਸਾਰੀ। ਜਿਵੇਂ ਹੁਣ ਮਿੱਠਾ ਖਾਣਾ ਜ਼ਰੂਰੀ ਆ, ਉਵੇਂ ਮਿਰਚਾਂ ਖਾਣੀਆਂ ਵੀ ਜ਼ਰੂਰੀ ਆ, ਅਤੇ ਕਿਉਂਕਿ ਅਚਾਰ ਖਾਂਦੇ ਵੀ ਆਪਾਂ, ਖੇਤ ਬੰਨੇ ਵੀ ਬੰਨ੍ਹਦੇ ਹਾਂ, ਹੈ ਨਾ, ਤਾਂ ਇਹ ਸਾਰਿਆਂ ਲਈ ਜਿਹੜਾ ਉਹ ਜ਼ਰੂਰੀ ਸੀਗਾ। ਮੈਨੂੰ ਲੱਗਿਆ ਬਹੁਤ ਜਣਿਆਂ ਨੇ ਕਿਹਾ ਵੀ ਸੀਗਾ ਵੀ ਮਿਰਚਾਂ ਦਾ ਅਚਾਰ ਜਿਹੜਾ ਸਾਲੋਂ ਸਾਲ ਰਹਿੰਦਾ, ਹੈ ਨਾ, ਤਾਂ ਉਹ ਤੁਸੀਂ ਪਾਉਣਾ ਦੱਸੋ। ਅਤੇ ਇਹ ਖਾਣ 'ਚ ਵੈਸੇ ਵੀ ਹੈਲਦੀ ਆ। ਮੰਮੀ ਵੀ ਕਹਿ ਰਹੇ ਆ ਵੀ ਵੀਡੀਓ ਨੂੰ ਲਾਈਕ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਓ। ਸਾਰਿਆਂ ਨੇ ਲਾਈਕ, ਸ਼ੇਅਰ, ਕਮੈਂਟ ਆ ਜਿਹੜਾ ਜ਼ਰੂਰ ਕਰਨਾ। ਸਾਡੇ ਪੇਜ ਨੂੰ, YouTube ਨੂੰ ਫੋਲੋ ਕਰ ਲੈਣਾ। ਸਾਰੇ ਅਚਾਰ ਜਿਹੜੇ ਵੀ ਤੁਸੀਂ ਬਿਲਕੁਲ ਅਣਜਾਣ ਆ ਉਹ ਵੀ ਤੁਸੀਂ ਸਿੱਖ ਸਕਦੇ ਹੋ, ਕਿਉਂਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਆ ਜਿਹੜੀ ਹਰ ਚੀਜ਼ ਆ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਇਹ ਤਾਂ ਜੀ ਹੈਗਾ ਸੀਗਾ ਮਿਰਚਾਂ ਦਾ ਅਚਾਰ, ਜਿਹੜਾ ਕਿ ਕਈ ਸਾਲ ਖਰਾਬ ਨਹੀਂ ਹੁੰਦਾ। ਅੰਬ ਦਾ ਅਚਾਰ, ਮਿੱਠੇ ਨਿੰਬੂ ਦਾ ਅਚਾਰ, ਜਿਹੜੀ ਵੀ ਤੁਸੀਂ ਅਚਾਰ ਦੀ ਵਿਧੀ ਸਿੱਖਣੀ ਆ ਤਾਂ ਉਹ Veerpal Kaur Sekhon Facebook, Veerpal Kaur Sekhon Instagram, Veerpal Kaur Sekhon YouTube ਆ, ਉਹਨੂੰ ਜਿਹੜਾ ਫੋਲੋ ਕਰ ਸਕਦੇ ਆ, ਸਬਸਕ੍ਰਾਈਬ ਕਰ ਸਕਦੇ ਆ, ਅਤੇ ਸਾਰੇ ਅਚਾਰਾਂ ਦੀ ਵਿਧੀ ਸਿੱਖ ਕੇ ਤੁਸੀਂ ਵੀ ਆਪਣੇ ਘਰ ਆ ਜਿਹੜਾ ਆਰਾਮ ਨਾਲ ਅਚਾਰ ਪਾ ਸਕਦੇ ਆ। ਜਿਨ੍ਹਾਂ ਨੇ ਵੀਡੀਓ ਨੂੰ ਲਾਸਟ ਤੱਕ ਵੇਖਿਆ, ਜਿਹੜੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਆ ਜਿਹੜਾ ਧੰਨਵਾਦ। ਜਿਹੜੇ ਕੋਈ ਮੱਚਦੇ ਹੁੰਦੇ, ਮੱਚ ਕੇ ਕਮੈਂਟ ਕਰਦੇ ਆ, ਉਹਨਾਂ ਦਾ ਵੀ ਚੱਲ thank you. ਤੇ ਵੀਡੀਓ ਨੂੰ ਸ਼ੇਅਰ ਕਰ ਲਿਓ, ਸੇਵ ਕਰਕੇ ਰੱਖ ਲਿਓ ਜਿਨ੍ਹਾਂ ਨੇ ਵੀ ਅਚਾਰ ਪਾਉਣਾ, ਤੇ ਆਪਦੇ ਆਪ ਨੂੰ ਸ਼ੇਅਰ ਕਰ ਲਿਆ ਕਰੋ, ਸਟੇਟਸ ਲਗਾ ਲਿਆ ਕਰੋ, ਤਾਂ ਕਿ ਜਦੋਂ ਵੀ ਤੁਹਾਨੂੰ ਜ਼ਰੂਰਤ ਪਵੇ ਤਾਂ ਤੁਸੀਂ ਇਹ ਜਿਹੜਾ ਵੀਡੀਓ ਨੂੰ ਦੇਖ ਕੇ ਅਚਾਰ ਪਾ ਸਕੋ। ਮੈਂ Veerpal Kaur Sekhon Jaito, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਸਤਿਕਾਰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।